ਇਸ ਮੰਦਿਰ ਵਿੱਚ ਜਾ ਕੇ ਤੁਹਾਡੇ ਮਨ ਦੀਆਂ ਹਰ ਇੱਕ ਇੱਛਾਵਾਂ ਪੂਰੀਆਂ ਹੋਣਗੀਆਂ। ਸੋ ਇਹ ਮੰਦਿਰ ਕਿੱਥੇ ਏ, ਤੁਹਾਨੂੰ ਇੱਥੇ ਆਣ ਕੇ ਕੀ ਕਰਨਾ ਪਵੇਗਾ, ਅੱਜ ਆਪਾਂ ਇਸ ਬਾਰੇ ਹੀ ਗੱਲਬਾਤ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਅਚਲੇਸ਼ਵਰ ਧਾਮ, ਜੋ ਮੰਦਿਰ ਸ੍ਰੀ ਕਾਰਤਿਕ ਸਵਾਮੀ ਜੀ ਦਾ ਏ। ਇਹ ਮੰਦਿਰ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਬਟਾਲੇ 'ਚ ਪੈਂਦਾ ਏ। ਜਿੱਥੇ ਇਹ ਮੰਦਿਰ ਬਹੁਤ ਜ਼ਿਆਦਾ ਖੂਬਸੂਰਤ ਏ, ਉੱਥੇ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਏ। ਸਵਾਮੀ ਕਾਰਤਿਕ ਜੀ ਭਗਵਾਨ ਸ਼ਿਵ ਤੇ ਮਾਤਾ ਪਾਰਵਤੀ ਜੀ ਦੇ ਪੁੱਤਰ ਸਨ। ਇਸ ਮੰਦਿਰ 'ਚ ਦੂਰੋਂ ਦੂਰੋਂ ਦੁਨੀਆ ਆਉਂਦੀ ਏ। ਤੁਸੀਂ ਇਸ ਮੰਦਿਰ 'ਚ ਆਣ ਕੇ ਇੱਥੇ ਭਗਵਾਨ ਦੇ ਦਰਸ਼ਨ ਕਰਨੇ ਨੇ, ਮੱਥਾ ਟੇਕਣਾ ਏ। ਬਹੁਤ ਹੀ ਵੱਡਾ ਸਰੋਵਰ ਬਣਿਆ ਹੋਇਆ ਇਸ ਮੰਦਿਰ 'ਚ ਤੇ ਸਰੋਵਰ ਦੇ ਵਿਚਕਾਰ ਸਵਾਮੀ ਕਾਰਤਿਕ ਜੀ ਦੀ ਬਹੁਤ ਹੀ ਵਧੀਆ ਜਗ੍ਹਾ ਬਣੀ ਹੋਈ ਏ, ਜਿੱਥੇ ਤੁਸੀਂ ਸ਼ਿਵਲਿੰਗ ਦੇ ਦਰਸ਼ਨ ਕਰ ਸਕਦੇ ਹੋ। ਇੱਥੇ ਲੋਕਾਂ ਦੀ ਆਸਥਾ ਏ ਕਿ ਜੇ ਤੁਸੀਂ ਮੱਥਾ ਟੇਕਣ ਤੋਂ ਬਾਅਦ ਇੱਥੇ ਨੰਦੀ ਦੇ ਕੰਨ 'ਚ ਜੋ ਵੀ ਤੁਸੀਂ ਮੰਗੋਗੇ, ਆਪਣੀ ਦਿਲ ਦੀ ਮੁਰਾਦ ਤੁਸੀਂ ਕਹੋਗੇ, ਉਹ ਤੁਹਾਨੂੰ ਮਿਲ ਜਾਵੇਗੀ। ਲੋਕਾਂ ਦਾ ਕਹਿਣਾ ਹੈ ਕਿ ਆਪਾਂ ਜੋ ਵੀ ਅੱਜ ਤੱਕ ਇਸ ਮੰਦਿਰ 'ਚ ਆਣ ਕੇ ਨੰਦੀ ਦੇ ਕੰਨ 'ਚ ਮੰਗਿਆ ਹੈ, ਸਾਨੂੰ ਉਹ ਸਾਰਾ ਕੁਝ ਮਿਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਲੋਕ ਨੰਦੀ ਦੇ ਕੰਨ 'ਚ ਕਿਵੇਂ ਆਪਣੇ ਦਿਲ ਦੀਆਂ ਗੱਲਾਂ ਕਹਿ ਰਹੇ ਨੇ, ਮਨੋਕਾਮਨਾਵਾਂ ਮੰਗ ਰਹੇ ਨੇ। ਸੋ ਜੇ ਤੁਸੀਂ ਵੀ ਕੁਝ ਮੰਗਣਾ ਚਾਹੁੰਦੇ ਹੋ ਤਾਂ ਇਸ ਮੰਦਿਰ 'ਚ ਜ਼ਰੂਰ ਆਇਓ ਤੇ ਨੰਦੀ ਦੇ ਕੰਨ 'ਚ ਆਪਣੇ ਦਿਲ ਦੀ ਗੱਲ ਜ਼ਰੂਰ ਕਹਿਓ। ਤੇ ਤੁਸੀਂ ਕਮੈਂਟ ਕਰਕੇ ਇਹ ਜ਼ਰੂਰ ਦੱਸਿਓ ਕਿ ਤੁਸੀਂ ਪਹਿਲਾਂ ਇਸ ਮੰਦਿਰ 'ਚ ਆਏ ਹੋ ਜਾਂ ਫਿਰ ਨਹੀਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਕੇ ਜਾਇਓ। ਸਤਿ ਸ਼੍ਰੀ ਅਕਾਲ ਜੀ।